ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਕੋਠੇ ਚੱਕ ਭਾਗ ਸਿੰਘ ਦੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਬਾਈ ਜੀ ਜੈਤੋ ਪੈਂਦੀ ਆ। ਕੋਟਕਪੂਰਾ ਰੋਡ ਤੇ ਢਿੱਲਵਾਂ ਵਾਲੀ ਨਹਿਰ ਦੇ ਬਿਲਕੁਲ ਨੇੜੇ ਗੇਟ ਬਣਿਆ ਵਾ, ਉਹ ਗੇਟ ਵੇ ਦੀ ਬਾਈ ਜੀ ਉਹਨਾਂ ਦੇ ਘਰੇ ਆਇਆ ਜਾਂਦਾ ਬਾਈ ਜੀ। ਤੇ ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਜੀ, ਪਿੰਡ ਕੋਠੇ ਚੱਕ ਭਾਗ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਕੋਟਕਪੂਰਾ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ। ਕੋਟਕਪੂਰਾ ਜੈਤੋ ਨਹੀਂ ਤੁਹਾਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ।
ਹਾਂਜੀ। ਨਹੀਂ, ਸਾਨੂੰ ਕੋਟਕਪੂਰਾ ਜੀ। ਕੋਟਕਪੂਰਾ ਆਪਣੇ ਤੋਂ ਛੇ ਕਿਲੋਮੀਟਰ ਹੈ, bargari ਨੌਂ ਕਿਲੋਮੀਟਰ ਆ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕੀ ਡਿਟੇਲ ਆ ਜੀ ਦੀ ਵੈੜ ਦੀ ਫਿਰ?
ਅੱਜ ਆਪਣੇ ਆਪਣੇ ਕੋਲ ਅੱਜ ਪਹਿਲਾਂ ਵੱਛੀ ਆਈ ਜਰਸੀ।
ਹਾਂਜੀ।
ਹਾਂਜੀ।
ਤੇ ਅਗਲੀਆਂ ਵੀਡੀਓ ਦੇ ਵਿੱਚ ਕਿਵੇਂ ਰਿਹਾ ਫਿਰ ਆਪਣਾ ਰਿਜ਼ਲਟ?
ਉਹ ਵਿਕ ਗਿਆ ਜੀ ਮਾਲ ਸਾਰਾ ਆਪਣਾ ਜੀ। ਹਾਂਜੀ।
ਠੀਕ ਹੈ ਜੀ। ਤੇ ਅੱਜ ਪਹਿਲਣ ਵੱਛੀ ਆਈ ਹੈ, ਦੰਦੀ ਚਾਰ ਦੰਦ।
ਹਾਂ, ਪਹਿਲਾਂ ਵੱਛੀ ਚਾਰ ਦੰਦ ਆ ਜੀ ਇਹ। ਹਾਂਜੀ।
ਕੈ ਕੁ ਦਿਨ ਬਾਕੀ ਰਹਿੰਦੇ ਬਾਈ ਜੀ?
ਇਹਦੇ ਜੀ ਦਸ ਤੋਂ ਬਾਰਾਂ ਦਿਨ ਪਏ ਆ ਹਜੇ।
ਠੀਕ ਹੈ।
ਕਰਮ ਵਾਲੀ ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜ਼ੀ ਝੋਲ ਝਾਲ।
ਲਓ ਬਾਈ ਜੀ, ਸੀਲ ਠੰਡੀ ਆ। ਠੀਕ ਹੈ ਜੀ, ਸੀਲ ਠੰਡੀ ਆ ਬਾਈ ਜੀ। ਬਦਾਮੀ ਕਲਰ ਦੀ ਲਾਲ ਸੁਰਖ ਵਹਿੜ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਥਣ ਲੇਵਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ ਜੀ। ਲਓ ਜੀ, ਸੋਹਣੀ ਸੁਨੱਖੀ ਵੈੜ, ਪਹਿਲਾ ਹੀ ਸੂਆ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ, ਕੱਲਾ ਕੱਲਾ ਥਣ ਆ ਬਾਈ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ, ਕੱਚੀ ਜ਼ਰੂਰ ਹੈਗੀ ਆ ਵੈੜ। ਤੇ ਵਾਲ ਢੱਲਾ ਲੇਵੇ ਦੇ ਵਿੱਚ ਸੁੱਖ ਨਾਲ ਬਹੁਤ ਪਈਆਂ ਬਾਈ, ਤਿਆਰੀ ਬਹੁਤ ਚੰਗੀ ਕਰੂਗੀ। ਆ ਦੇਖੋ ਜੀ, ਕੋਈ ਹਜੇ ਭਲ ਭੁਲ ਨਹੀਂ ਪੱਟੀ ਵੱਛੀ ਨੇ। ਦਿਨ ਕਿੰਨੇ ਲੈ ਜੂ ਇਹ ਜੀਤ?
ਦਸ ਤੋਂ ਬਾਰਾਂ ਦਿਨ ਪਏ ਆ ਹਜੇ ਜੀ।
ਲਓ ਬਾਈ ਜੀ, ਰਵੜ ਨੂੰ ਹਵਾਨਾ ਵਾਧਾ ਪਹਿਲਣ ਵੱਛੀ ਦਾ ਵੀ ਬਾਈ ਜੀ।
ਹਾਂਜੀ। ਬਾਕੀ ਕਹਿੰਦੇ ਹੁੰਦੇ ਆ ਉਹ ਪੰਜਾਬ ਵਾਲੀ ਪਿਓਰ ਜਰਸੀ ਹੈ ਜੀ।
ਹਾਂ, ਪੰਜਾਬ ਵਾਲੀ ਜਰਸੀ ਆ ਜੀ।
ਹਾਂ।
ਤੇ ਸੀਮਨ ਸੁਮਨ ਦਾ ਪਤਾ ਕਿਹੜਾ ਨਹੀਂ ਪਤਾ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਠੀਕ ਹੈ ਜੀ। ਤੇ ਕਿੰਨੇ ਦੀ ਦੇ ਦਾਂਗੇ ਜਾਇਜ਼ ਆਪਾਂ ਇਹ?
ਇਹਦਾ ਮੁੱਲ ਪਝੱਤਰ ਹਜ਼ਾਰ, ਬਹੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਬਹੱਤਰ ਹਜ਼ਾਰ ਦੀ। ਕੋਈ ਮਾਨਤਾਨ ਹੋਊ ਬਹੱਤਰ ਚੋਂ ਕਿ ਨਹੀਂ?
ਹਾਂ, ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ। ਲਓ ਬਾਈ ਜੀ, ਬਹੱਤਰ ਹਜ਼ਾਰ ਰੁਪਈਆ ਬਾਈ ਨੇ ਆਖਿਆ, ਮਾਨਤਾਨ ਮੌਕੇ ਤੇ ਹੋ ਜਾਊਗਾ। ਵੱਛੀ ਕਰਮ ਵਾਲੀ ਚੰਗੀ ਆ, ਸੀਲ ਠੰਡੀ ਬਹੁਤ ਆ, ਸੂਆ ਪਹਿਲਾਂ ਹੀ।
ਬਾਕੀ ਥਣ ਥੁਣ ਬਹੁਤ ਵਧੀਆ।
ਥਣ ਤੁਹਾਨੂੰ ਬੜੇ ਕੰਮ ਦਾ ਲੱਗਿਆ ਬਾਈ, ਥਣ ਬਹੁਤ ਚੰਗਾ, ਕੱਢੂ ਵੀ ਸੋਹਣਾ। ਕੱਚੀ ਜਿੱਦੇ ਤਿਆਰੀ ਕਰ ਲਈ ਥਣ ਤਾਂ ਸੁੱਖ ਨਾਲ ਕਰਮ ਵਾਲੀ ਨੇ ਚਾਰ ਚਾਰ ਉਂਗਲਾਂ ਦਾ ਕਰ ਜਾਣਾ। ਹੁਣ ਵੀ ਸੁੱਖ ਨਾਲ ਚੰਗਾ ਸੋਹਣਾ ਥਣ ਆ, ਮੋਟਾ ਥਣ ਕਰੂਗੀ, ਲੇਵੇ ਦੀ ਤਿਆਰੀ ਵੀ ਬਹੁਤ ਕਰੂਗੀ। ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਉਨਾਹਠ ਜੀ, ਸਤਾਈ ਤਿੰਨ ਅਠਵੰਜਾ।
ਹਾਂਜੀ, ਠੀਕ ਹੈ, ਇੱਕ ਵਾਰੀ ਫਿਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਉਨਾਹਠ ਜੀ, ਸਤਾਈ ਤਿੰਨ ਅਠਵੰਜਾ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।